ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ, ਕਰੀਬ ਬਾਰਾਂ ਵੱਜ ਕੇ ਪੰਤਾਲੀ ਮਿੰਟ ਯਾਨੀ ਕਿ ਪੌਣੇ ਇੱਕ ਵਜੇ ਦੀਆਂ ਦੁਪਹਿਰ ਦੀਆਂ ਸੈਟਲਾਈਟ ਤਸਵੀਰਾਂ ਨੇ ਅੱਜ ਅੱਠ ਮਈ ਦੋ ਹਜ਼ਾਰ ਪੱਚੀ ਦੀਆਂ। ਤਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖੇਤਰ ਹੋ ਗਏ, ਖਾਸ ਕਰ ਆ ਪਠਾਨਕੋਟ ਲੈ ਕੇ ਗੁਰਦਾਸਪੁਰ ਹੋ ਗਿਆ, ਉਸ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਇਲਾਕਿਆਂ ਵਿੱਚ ਹਲਕੇ ਤੇ ਕੁਝ ਇਲਾਕਿਆਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤਾਂ ਉਸ ਲੁਧਿਆਣਾ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਬਰਨਾਲਾ ਦੇ ਖੇਤਰ ਹੋ ਗਏ, ਆਪਣੇ ਮਲੇਰਕੋਟਲਾ ਹੋ ਗਿਆ ਜਾਂ ਪਟਿਆਲਾ ਸੰਗਰੂਰ ਦੇ ਇਲਾਕੇ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਰੂਪਨਗਰ ਹੋ ਗਿਆ, ਮੋਹਾਲੀ ਚੰਡੀਗੜ੍ਹ ਸਾਈਡ ਦੇ ਇਲਾਕੇ ਹੋ ਗਏ, ਨਵਾਂ ਸ਼ਹਿਰ ਦੇ ਕੁਝ ਇਲਾਕੇ ਜਾਂ ਫਰੀਦਕੋਟ ਹੋ ਗਿਆ ਜਾਂ ਜਲਾਲਾਬਾਦ ਦੇ ਸਾਈਡ ਇਲਾਕੇ, ਸਰਹੱਦੀ ਇਲਾਕੇ ਹੋ ਗਏ, ਫਾਜ਼ਿਲਕਾ ਦੇ ਕੁਝ ਖੇਤਰ ਹੋ ਗਏ, ਬਠਿੰਡਾ ਦੇ ਉੱਤਰੀ ਕੁਝ ਖੇਤਰਾਂ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਕੁਝ ਕੇ ਜੀਂਦ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਕਿਤੇ ਕਿਤੇ ਹਲਕੀ, ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ ਯਾਨੀ ਕਿ ਅੱਜ ਅੱਠ ਮਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਤਾਂ ਬੱਦਲਵਾਈ ਵੇਖ ਸਕਦੇ ਜਿਹੜੀ ਬਣਨੀ ਸ਼ੁਰੂ ਹੋ ਗਈ। ਤੇ ਅੱਜ ਆ ਜਿਹੜੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਯਾਨੀ ਕਿ ਅੱਜ ਖਾਸ ਕਰ ਆਪਾਂ ਗੱਲ ਕਰੀਏ ਇੱਕ ਵਜੇ ਤੋਂ ਲੈ ਕੇ ਤੇ ਉਸ ਤੋਂ ਬਾਅਦ ਸ਼ਾਮ ਛੇ ਸੱਤ ਵਜੇ ਤੱਕ ਕਹਿ ਸਕਦੇ ਜਾਂ ਦੁਪਹਿਰ ਤੋਂ ਲੈ ਕੇ ਸ਼ਾਮ ਜਾਂ ਰਾਤ ਦੇ ਘੰਟਿਆਂ ਵਿੱਚ ਤਾਂ ਟੁੱਟਵੇਂ ਰੂਪ ਵਿੱਚ ਜਿਹੜੀ ਕਾਰਵਾਈਆਂ ਹੋਣਗੀਆਂ, ਯਾਨੀ ਕਿ ਪੰਜਾਬ ਦੇ ਕੁਝ ਆਪਾਂ ਗੱਲ ਕਰੀਏ ਤੀਹ ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਹੋ ਗਿਆ, ਰਾਜਸਥਾਨ ਦੇ ਖੇਤਰਾਂ ਵਿੱਚ ਬੱਦਲਵਾਈ ਬਣੇਗੀ ਤਾਂ ਉਸ ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ 'ਚ ਬੱਦਲਵਾਈ ਬਣ ਸਕਦੀ, ਜੋ ਕਿ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ। ਕਿਤੇ ਕਿਤੇ ਅੱਜ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜ਼ਿਲ੍ਹੇ ਬਾਰੇ ਇਸ ਵਿੱਚ ਆਪਾਂ ਨਹੀਂ ਦੱਸ ਰਹੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਜਿਹੜੀ ਬੱਦਲਵਾਈ ਬਣੇਗੀ, ਤੁਸੀਂ ਜੋ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਲੁਧਿਆਣਾ ਵਿੱਚ ਜਾਂ ਬਰਨਾਲਾ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜੇ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਸਰਹੱਦੀ ਇਲਾਕੇ ਹੋ ਗਏ, ਅੰਮ੍ਰਿਤਸਰ ਤਰਨਤਾਰਨ ਦੇ ਕੁਝ ਭਾਗ ਹੋ ਗਏ ਜਾਂ ਪਹਾੜ ਦੇ ਨਾਲ ਲੱਗਦੇ ਰੂਪ ਨਗਰ ਹੋ ਗਿਆ, ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ ਜਾਂ ਦੱਖਣੀ ਪਟਿਆਲਾ ਹੋ ਗਿਆ, ਸੰਗਰੂਰ ਦੇ ਕੁਝ ਖੇਤਰ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਜੀਂਦ ਹੋ ਗਿਆ, ਇੱਥੇ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ। ਯਾਨੀ ਕਿ ਅੱਜ ਕਿਤੇ ਕਿਤੇ ਹੋ ਸਕਦਾ ਕਾਰਵਾਈਆਂ ਚੱਲ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੇ ਕਿੱਥੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਤੇ ਅੱਜ ਜਿਹੜਾ ਮੇਨ ਤੌਰ ਤੇ ਆਪਾਂ ਗੱਲ ਕਰੀਏ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਰਾਤ ਦੇ ਘੰਟਿਆਂ ਵਿੱਚ ਤਾਂ ਪੰਜਾਬ ਦੇ ਕੁਝ ਤੀਹ ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ ਹੋ ਗਏ, ਉਸ ਤੋਂ ਬਾਅਦ ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਵੈਸੇ ਆਪਾਂ ਜ਼ਿਲ੍ਹੇਵਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਜੋ ਵੀ ਆਪਾਂ ਸੈਟਲਾਈਟ ਤਸਵੀਰਾਂ ਠੀਕ ਹੈ ਪ੍ਰਾਪਤ ਹੋਈਆਂ ਉਸ ਅਕੋਰਡਿੰਗ ਵੇਖੀਏ ਤਾਂ ਮਾਝਾ ਦੁਆਬਾ ਦੇ ਖੇਤਰ ਇਸ ਵਿੱਚ ਪ੍ਰਭਾਵਿਤ ਹੋਣ ਦੀ ਸੰਭਾਵਨਾ, ਤਾਂ ਉਸ ਪੂਰਬੀ ਖੇਤਰ ਹੋ ਗਏ, ਕੁਝ ਮੱਧ ਕੇਂਦਰ ਹੋ ਗਏ, ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਦੱਖਣ ਪੱਛਮੀ ਜਿਹੜੇ ਹਰਿਆਣਾ ਦੇ ਖੇਤਰ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਜਾਂ ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੀ ਸੰਭਾਵਨਾ ਰਹੇਗੀ। ਯਾਨੀ ਕਿ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਦੇ ਕੁਝ ਖੇਤਰ ਹੋ ਗਏ, ਉਸ ਤੋਂ ਬਾਅਦ ਆਪਣਾ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਭਾਗ ਹੋ ਗਏ, ਫਿਰੋਜ਼ਪੁਰ, ਫਰੀਦਕੋਟ ਦੇ, ਮੋਗਾ ਦੇ ਕੁਝ ਖੇਤਰ ਹੋ ਗਏ, ਲੁਧਿਆਣਾ, ਬਰਨਾਲਾ ਤੇ ਮਲੇਰਕੋਟਲਾ ਦੇ ਕੁਝ ਖੇਤਰ, ਰੂਪਨਗਰ, ਨਵਾਂ ਸ਼ਹਿਰ ਦੇ ਕੁਝ ਇਲਾਕੇ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰ, ਬਠਿੰਡਾ ਦੇ ਕੁਝ ਉੱਤਰੀ, ਮੁਕਤਸਰ ਹੋ ਗਿਆ, ਫਾਜ਼ਿਲਕਾ ਦੇ ਕੁਝ ਖੇਤਰ ਹੋ ਗਏ, ਯਾਨੀ ਕੁਝ ਥਾਵਾਂ ਵਿੱਚ ਜਿਹੜੇ ਕਾਰਵਾਈ ਹੋਣਗੇ ਤੀਹ ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤੇ ਬਾਕੀ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਖੇਤਰ ਜੀਂਦ ਵਿੱਚ ਇਸ ਸੰਭਾਵਨਾ ਜ਼ਿਆਦਾ ਰਹੇਗੀ। ਤੇ ਬਾਕੀ ਫਤਿਹਾਬਾਦ ਹੋ ਗਏ, ਹਿਸਾਰ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਕੈਥਲ, ਅੰਬਾਲਾ, ਪੰਚਕੂਲਾ, ਪਾਣੀਪਤ ਹੋ ਗਿਆ, ਦਿੱਲੀ ਦੇ ਕੁਝ ਖੇਤਰ, ਪੱਛਮੀ ਦੇ ਕੁਝ ਜਿਹੜੇ ਯੂਪੀ ਦੇ ਕੁਝ ਖੇਤਰ ਹੋ ਗਏ, ਸਿਰਸਾ ਦੇ ਕੁਝ ਥੋੜ੍ਹੇ ਬਹੁਤੇ ਖੇਤਰ ਹੋ ਸਕਦੇ ਨੇ। ਬਾਕੀ ਸੰਭਾਵਨਾ ਠੀਕ ਠਾਕ ਰਹੇਗੀ ਤਾਂ ਜਾਂ ਮਾਨਸਾ ਦੇ ਕੁਛ ਹੋ ਸਕਦੇ, ਜੇਕਰ ਬੱਦਲਵਾਈ ਬਣਦੀ ਤਾਂ ਇਹਨਾਂ ਖੇਤਰਾਂ ਨੂੰ ਕਿਤੇ ਕਿਤੇ ਚਾਂਸ ਬਣਨਗੇ। ਬਾਕੀ ਸ਼੍ਰੀ ਗੰਗਾ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਬੀਕਾਨੇਰ, ਖਾਜੂਵਾਲਾ, ਇਹਨਾਂ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਯਾਨੀ ਕਿ ਅੱਜ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਆਪਾਂ ਟੋਟਲੀ ਗੱਲ ਕਰੀਏ ਤਾਂ ਚਾਲੀ ਪੰਤਾਲੀ ਜਾਂ ਪੰਤਾਲੀ ਤੋਂ ਪੰਜਾਹ ਪਰਸੈਂਟ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਯਾਨੀ ਕਿ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੋਈ ਥੋੜ੍ਹੇ ਬਹੁਤ ਖੇਤਰਾਂ 'ਚ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਗਰਜ ਲਿਸ਼ਕ ਵੇਖਣ ਨੂੰ ਮਿਲੇਗੀ ਤੇ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਜਿੱਥੇ ਜਿੱਥੇ ਬੱਦਲ ਬਣੇਗਾ ਉੱਥੇ ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ, ਜਿਸ ਦੀ ਗਤੀ ਤੀਹ ਤੋਂ ਪੈਂਤੀ, ਕਿਤੇ ਚਾਲੀ ਤੋਂ ਪੰਜਾਹ, ਕਿਤੇ ਕਿਤੇ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟੇ ਸਿਸਟਮ ਐਕਟਿਵ ਰਹਿ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।